ਕਣਕ ਤੇ ਬਹਿਸ ਚੱਲ ਰਹੀ ਹੈ, ਕਣਕ ਖਾਣੀ ਚਾਹੀਦੀ ਕਿ ਨਹੀਂ ਖਾਣੀ ਚਾਹੀਦੀ। ਬਹੁਤ ਵੱਡੀ ਲੌਬੀ ਇੱਕ ਪਾਸੇ ਖੜੀ ਹੈ ਜਿਹੜੀ ਕਹਿੰਦੀ ਹੈ ਕਿ ਕਣਕ ਖਾਣ ਦੇ ਨਾਲ ਜਿਹੜੀ ਹੈਗੀ ਹੈ ਉਹ ਗਲੂਟਨ ਇੰਟੋਲਰੈਂਸ ਹੁੰਦੀ ਹੈ ਤੇ ਪ੍ਰੋਬਲਮ ਕ੍ਰੀਏਟ ਕਰਦੀ ਹੈ, ਕਣਕ ਗੁਨਾਹਗਾਰ ਹੈ, ਦੋਸ਼ੀ ਹੈ। ਇੱਕ ਬਹੁਤ ਵੱਡੀ ਲੌਬੀ ਇਧਰਲੇ ਪਾਸੇ ਖੜੀ ਹੈ, ਉਹ ਕਹਿੰਦੀ ਹੈਗੀ ਹੈ ਕਿ ਕਣਕ ਦਾ ਜਿਹੜਾ ਵੀਟ ਗ੍ਰਾਸ ਜੂਸ ਹੈ ਨਾ, ਜਦੋਂ ਉਹ ਤੁਸੀਂ ਜਦੋਂ ਪੀਓਗੇ ਤਾਂ ਉਹਦੇ ਨਾਲ ਤੁਹਾਡੀ ਇਮਿਊਨਿਟੀ ਬੂਸਟ ਹੁੰਦੀ। ਕੈਂਸਰ ਪੇਸ਼ੈਂਟਸ ਨੂੰ ਬੜੇ NGO ਜਿਹੜੇ ਵੀਟ ਗ੍ਰਾਸ ਜੂਸ ਦਿੱਤਾ ਜਾਂਦਾ ਹੈ। ਹੁਣ ਸਮਝਣ ਦੀ ਕੋਸ਼ਿਸ਼ ਕਰੀਏ, ਚੀਜ਼ ਤਾਂ ਕਣਕ ਦਾ ਬੀਜ ਤਾਂ ਇੱਕ ਹੀ ਹੈ ਨਾ, ਉਹੀ ਕਣਕ ਹੈ। ਜਦੋਂ ਤੋਂ ਅਸੀਂ ਉਹਨੂੰ ਬੁਰੀ ਮਿੱਟੀ ਦੇ ਵਿੱਚ, ਖੇਤਾਂ ਦੇ ਵਿੱਚ, ਪੰਜਾਬ ਦੇ ਵਿੱਚ ਉਗਾਉਂਦੇ ਆ, ਉਦੋਂ ਤਾਂ ਉਹ ਪ੍ਰੋਬਲਮ ਕ੍ਰੀਏਟ ਕਰਦੀ, ਸਾਡੀ ਦੁਸ਼ਮਣ ਹੈ। ਜਦੋਂ ਉਹਨੂੰ ਚੰਗੀ ਮਿੱਟੀ, ਫਰਟਾਈਲ ਮਿੱਟੀ ਦੇ ਵਿੱਚ ਪਾ ਕੇ ਅਸੀਂ ਉਗਾਉਂਦੇ ਆ ਤੇ ਉਦੋਂ ਉਹ ਤੁਹਾਡੇ ਲਈ ਰਾਮਬਾਣ ਹੈ। ਠੀਕ ਹੈ, ਤਾਂ ਫਿਰ ਇਹਦੇ ਵਿੱਚ ਮੋਸਟ ਰੈਲੇਵੈਂਟ ਪਾਰਟ ਕੀ ਹੋਇਆ? ਮਿੱਟੀ ਹੋਈ, ਮਿੱਟੀ ਹੈ ਨਾ, ਤੇ ਮਿੱਟੀ ਦੀ ਕੋਈ ਗੱਲ ਨਹੀਂ ਕਰਦਾ, ਮਿੱਟੀ ਦੀ ਕਿਤੇ ਗੱਲ ਨਹੀਂ।
ਜਿਹੜੇ ਇਹ ਗੱਲ ਕਰ ਰਹੇ ਆ ਵੀ ਮਿਲਟਸ ਖਾਓ, ਕਣਕ ਨਾ ਖਾਓ।
ਹਾਂ, ਹੁਣ ਉੱਥੇ ਆਉਂਦੇ ਆ। ਗੱਲ ਸਾਰੀ ਕਿ ਨਿਊਟ੍ਰੀਸ਼ਨ ਆਉਣਾ ਕਿੱਥੋਂ ਹੈ, ਕਿੱਥੋਂ ਆਉਣਾ ਨਿਊਟ੍ਰੀਸ਼ਨ? ਨਿਊਟ੍ਰੀਸ਼ਨ ਦਾ ਅਲਟੀਮੇਟ ਸਰੋਤ, ਜਿਹੜਾ ਅੰਤਮ ਸਰੋਤ ਇੱਕੋ ਹੈ, ਮਿੱਟੀ ਹੈ। ਸਾਰਾ ਨਿਊਟ੍ਰੀਸ਼ਨ ਮਿੱਟੀ ਦੇ ਵਿੱਚ ਹੈ। ਮਿੱਟੀ ਦੇ ਵਿੱਚ ਕੁਦਰਤ ਨੇ ਸਾਡੇ ਲਈ ਭੋਜਨ ਭਰਿਆ ਸੀ। ਅਸੀਂ ਉਸ ਭੋਜਨ ਦਾ ਇੱਕ ਤਾਂ ਨਿਊਟ੍ਰੀਸ਼ਨ ਫਲੋ ਹੋਇਆ, ਇੱਕ ਅਸੀਂ ਵਸਤੂਆਂ ਬਣਾ ਲਈਆਂ।